ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਕੋਈ ਵੀ ਮਾੜੇ ਨੇ ਜਾਂ ਕੋਈ ਗਲਤ ਨੇ। ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ, FaceTime ਵੀ ਜੇ ਕੋਈ ਗੱਲ ਕਰਦਾ ਨਾ ਉਹਦਾ ਵੀ ਪਤਾ ਲੱਗ ਜਾਂਦਾ।
ਭਗਵੰਤ ਮਾਨ ਸਰਕਾਰ ਲੀਡਰਾਂ ਦੀ ਜਾਸੂਸੀ ਕਰਵਾ ਰਹੀ ਹੈ। ਜੇਕਰ ਕੋਈ ਲੀਡਰ WhatsApp ਕਾਲ ਜਾਂ ਮੈਸੇਜ ਵੀ ਕਰਦਾ ਹੈ, ਉਹ ਵੀ ਸਰਕਾਰ ਦੀ ਨਜ਼ਰ ਵਿੱਚ ਹੈ। ਜੇ ਕਿਸੇ ਹੋਰ ਐਪ ਰਾਹੀਂ ਕੋਈ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਵੀ ਸਰਕਾਰ ਤੋਂ ਲੁਕਿਆ ਹੋਇਆ ਨਹੀਂ। ਹੁਣ ਤੱਕ ਸਰਕਾਰਾਂ ਇਸ ਗੱਲ ਤੋਂ ਮੁਨਕਰ ਹੁੰਦੀਆਂ ਰਹੀਆਂ ਨੇ ਕਿ ਉਹ ਵਿਰੋਧੀ ਲੀਡਰਾਂ ਦੀ ਅਜਿਹੀ ਕੋਈ ਜਾਸੂਸੀ ਨਹੀਂ ਕਰਦੀਆਂ। ਇਹ ਕਿਸੇ ਦੀ ਵੀ ਪ੍ਰਾਈਵੇਸੀ ਅਤੇ ਇਸ ਦੀ ਨਿੱਜਤਾ ਸੰਬੰਧੀ ਬਣੇ ਨਿਯਮਾਂ ਦਾ ਉਲੰਘਣ ਹੈ। ਸੰਵਿਧਾਨ ਦੇ ਆਰਟੀਕਲ 21 ਮੁਤਾਬਕ ਰਾਈਟ ਟੂ ਪ੍ਰਾਈਵੇਸੀ ਇੱਕ ਫੰਡਾਮੈਂਟਲ ਅਧਿਕਾਰ ਹੈ। ਸਰਕਾਰ ਕਿਵੇਂ ਇਸ ਦਾ ਉਲੰਘਣ ਕਰ ਸਕਦੀ ਹੈ? ਹੋਰ ਤਾਂ ਹੋਰ WhatsApp ਤਾਂ ਰੋਜ਼ ਹੀ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਪ੍ਰਾਈਵੇਸੀ ਰੱਖਣ ਦੇ ਦਾਅਵੇ ਕਰਦਾ ਹੈ। WhatsApp ਵਾਲੀ ਕੰਪਨੀ ਤਾਂ ਕਹਿੰਦੀ ਹੈ ਕਿ ਉਹ ਵੀ ਚਾਹ ਕੇ ਕਿਸੇ ਦੇ ਮੈਸੇਜ ਜਾਂ ਫੋਨ ਕਾਲਾਂ ਨਾ ਰਿਕਾਰਡ ਕਰ ਸਕਦੇ ਨੇ, ਨਾ ਦੇਖ ਸਕਦੇ ਨੇ। ਪਰ ਪੰਜਾਬ ਸਰਕਾਰ ਤਾਂ ਸ਼ਰੇਆਮ ਧੜੱਲੇ ਨਾਲ ਇਹ ਦਾਅਵਾ ਠੋਕ ਰਹੀ ਹੈ। ਇਹ ਬਹੁਤ ਗੰਭੀਰ ਮਾਮਲਾ ਹੈ। ਹੁਣ ਇਸ ਦਾ ਵਿਰੋਧ ਵੀ ਉੱਠੇਗਾ, ਜੋ ਉੱਠਣਾ ਵੀ ਚਾਹੀਦਾ ਹੈ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਖੁਦ ਸਰਕਾਰ ਕੋਲ ਅਜਿਹੇ ਯੰਤਰ ਹੋਣ ਦਾ ਦਾਅਵਾ ਕਰ ਰਹੇ ਨੇ, ਜਿਸ ਨਾਲ ਸਰਕਾਰ ਅਤੇ ਸਰਕਾਰੀ ਤੰਤਰ ਸਭ ਲੀਡਰਾਂ ਉੱਤੇ ਨਜ਼ਰ ਰੱਖ ਰਿਹਾ ਹੈ। ਇਹ ਮੁੱਦਾ tarn taran ਜ਼ਿਮਨੀ ਚੋਣ ਦੇ ਆਏ ਨਤੀਜੇ ਕਰਕੇ ਉੱਭਰਿਆ, ਜਿਸ ਵਿੱਚ shiromani akali dal ਦੂਜੇ ਸਥਾਨ ਉੱਤੇ ਰਿਹਾ। ਇਸ ਨਾਲ shiromani akali dal ਦੇ ਮੁੜ ਉਭਾਰ ਦੀ ਛਿੜੀ ਚਰਚਾ ਤੋਂ ਸੱਤਾਧਾਰੀ ਧਿਰ aam aadmi party ਨੂੰ ਕੁਝ ਜ਼ਿਆਦਾ ਹੀ ਤਕਲੀਫ ਹੋ ਗਈ ਹੈ। tarn taran ਵਿੱਚ ਸੱਤਾਧਾਰੀ ਧਿਰ ਜਿੱਤੀ ਤਾਂ ਹੈ, ਪਰ ਇਉਂ ਲੱਗਦਾ ਜਿਵੇਂ ਇਸ ਨੂੰ ਆਪਣੀ ਜਿੱਤ ਦੀ ਖੁਸ਼ੀ ਨਾਲੋਂ shiromani akali dal ਦੇ ਦੂਜੇ ਨੰਬਰ ਉੱਤੇ ਆਉਣ ਦਾ ਦੁੱਖ ਵਧੇਰੇ ਹੋਵੇ। ਇਸੇ ਲਈ ਤਾਂ aam aadmi party ਨੇ ਅੱਜ shiromani akali dal ਉੱਤੇ ਚੌਂ ਤਰਫਾ ਹਮਲਾ ਬੋਲਿਆ। ਇੱਕੋ ਗੱਲ ਕਹਿਣ ਲਈ ਇਸ ਨੇ ਆਪਣੀਆਂ ਤੋਪਾਂ ਦੇ ਮੂੰਹ ਖੋਲ੍ਹਤੇ, ਭਾਵ ਕਈ ਆਗੂ ਕੰਮ ਉੱਤੇ ਲਾਤੇ। ਮਤਲਬ ਨਤੀਜਾ aam aadmi party ਅਤੇ ਇਸ ਦੇ ਪਹਿਲੀ ਕਤਾਰ ਦੇ ਆਗੂਆਂ ਲਈ ਸਦਮੇ ਵਾਲਾ ਹੈ। ਗੈਂਗਸਟਰ ਕਲਚਰ ਪੰਜਾਬ ਦਾ ਬਹੁਤ ਨੁਕਸਾਨ ਕਰ ਰਿਹਾ ਹੈ ਅਤੇ ਕੋਈ ਵੀ ਇਸ ਦੇ ਹੱਕ ਵਿੱਚ ਨਹੀਂ। ਸੱਤਾਧਾਰੀ ਧਿਰ ਦੇ ਇਹ ਆਗੂ ਅੱਜ ਗੈਂਗਸਟਰਾਂ ਦੇ ਮੁੱਦੇ ਉੱਤੇ ਖੁੱਲ੍ਹ ਕੇ ਬੋਲੇ। ਇਸ ਰੁਝਾਨ ਨੂੰ ਉਹ shiromani akali dal ਦੀ ਪੈਦਾਇਸ਼ ਦੱਸਣ ਲਈ ਟਿੱਲ ਦਾ ਜ਼ੋਰ ਲਾਉਂਦੇ ਨਜ਼ਰ ਆਏ। shiromani akali dal ਦੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਧਰਮੀ ਫੌਜੀ ਪਰਿਵਾਰ ਤੋਂ ਹੋਣ ਨੂੰ ਵੀ ਉਹਨਾਂ ਮੁੱਦਾ ਬਣਾ ਲਿਆ। ਕਹਿੰਦੇ ਕੀ ਪਤਾ ਇਹ ਧਰਮੀ ਫੌਜੀ ਹੈ ਵੀ ਜਾਂ ਨਹੀਂ, ਜੇ ਸੱਚਮੁੱਚ ਧਰਮੀ ਫੌਜੀ ਰਿਹਾ ਤਾਂ ਸਾਹਮਣੇ ਕਿਉਂ ਨਹੀਂ ਲਿਆਂਦਾ ਗਿਆ? ਸਮਝ ਨਹੀਂ ਆਉਂਦੀ ਕਿ ਚੋਣ ਮੁਹਿੰਮ ਦੌਰਾਨ ਇਹਨਾਂ ਨੇ ਇਹ ਮੁੱਦਾ ਕਿਉਂ ਨਹੀਂ ਚੁੱਕਿਆ। ਹੁਣ ਨਤੀਜੇ ਮਗਰੋਂ ਲੱਗਦਾ ਜ਼ੋਰ ਦੇ ਲੱਗੇ ਝਟਕੇ ਦਾ ਅਸਰ ਹੈ। ਤਾਈਓ ਤਾਂ ਸੂਬਾ ਪ੍ਰਧਾਨ aman arora, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਨਵੇਂ ਅਤੇ ਪੁਰਾਣੇ ਬੁਲਾਰੇ kuldeep dhaliwal, blatej pannu ਸਾਰੇ ਸਾਹਮਣੇ ਆ ਗਏ। ਇਹਨਾਂ ਨੇ ਤਾਂ ਗੈਂਗਸਟਰ ਵੀ ਚੰਗੇ ਅਤੇ ਮਾੜੇ ਬਣਾਤੇ। ਗੈਂਗਸਟਰਾਂ ਨੂੰ ਦੋ ਵਰਗਾਂ ਵਿੱਚ ਵੰਡ ਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੀ ਅਕਲ ਦਾ ਪ੍ਰਗਟਾਵਾ ਕਰ ਰਹੇ ਨੇ। aman arora ਤੇ ਕੁਲਦੀਪ ਸਿੰਘ ਧਾਲੀਵਾਲ ਗੈਂਗਸਟਰਾਂ ਤੇ ਇਹਨਾਂ ਦੇ ਸਿਆਸਤਦਾਨਾਂ, ਖਾਸ ਤੌਰ ਉੱਤੇ shiromani akali dal ਨਾਲ ਸੰਬੰਧਾਂ ਦੀ ਜਾਂਚ ਦੀ ਮੰਗ ਕਰ ਰਹੇ ਨੇ। ਉਹ ਤਾਂ ਇਸ ਜਾਂਚ ਲਈ ਵਿਸ਼ੇਸ਼ ਜਾਂਚ ਟੀਮ ਜਾਣੀ SIT ਬਣਾਉਣ ਦੇ ਹੱਕ ਵਿੱਚ ਨੇ।
ਭਲਾ ਹੱਕ ਅਤੇ ਮੰਗ ਕਰਨ ਦੀ ਲੋੜ ਕਿਉਂ ਪੈ ਗਈ? ਤੁਹਾਡੀ ਸਰਕਾਰ ਹੈ, ਆਪੇ ਬਣਾ ਲਓ SIT। ਪਰ ਸਵਾਲ ਤਾਂ ਫੇਰ ਵੀ ਸਰਕਾਰ ਨੂੰ ਹੀ ਹੋਣੇ ਨੇ। 4 ਸਾਲ ਹੋ ਚੱਲੇ ਨੇ aam aadmi party ਦੀ ਸਰਕਾਰ ਨੂੰ, ਕਿੰਨਾ ਚਿਰ ਪਿਛਲੀਆਂ ਸਰਕਾਰਾਂ ਸਿਰ ਸਭ ਕੁਝ ਮੜ੍ਹ ਕੇ ਬਚੋਗੇ? ਤੁਸੀਂ ਕਿਉਂ ਨਾ 4 ਸਾਲਾਂ ਵਿੱਚ ਆਹ ਗੈਂਗਸਟਰ ਅਤੇ ਨਸ਼ੇ ਖਤਮ ਕੀਤੇ? ਹੁਣ ਜਿਹੜਾ ਪੈਂਤੜਾ aam aadmi party ਅਤੇ ਭਗਵੰਤ ਮਾਨ ਸਰਕਾਰ ਅਪਣਾ ਰਹੀ ਹੈ, ਉਸ ਤੋਂ ਜ਼ਾਹਰ ਹੁੰਦਾ ਹੈ ਕਿ ਇਹ shiromani akali dal ਨੂੰ ਘੇਰਨ ਦੇ ਰਾਹ ਪਵੇਗੀ। shiromani akali dal ਦੇ IT cell ਦੇ ਮੁਖੀ ਨਛੱਤਰ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੇ ਦੋਸ਼ ਨੇ ਕਿ ਚੋਣ ਦੌਰਾਨ ਗੈਂਗਸਟਰਾਂ ਦੀ ਵੋਟਰਾਂ ਨਾਲ ਗੱਲ ਕਰਵਾ ਕੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦਾ ਰਿਹਾ ਹੈ। ਅਕਾਲੀ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਦੀ ਧੀ kanchanpreet ਕੌਰ ਖਿਲਾਫ ਵੀ ਚੋਣਾਂ ਦੌਰਾਨ ਪਰਚਾ ਦਰਜ ਕੀਤਾ ਗਿਆ ਸੀ, ਪਰ ਉਹ ਵੀ ਹੱਥੋਂ ਨਿਕਲ ਗਈ, ਜਾਣੀ ਵਿਦੇਸ਼ ਜਾਣ ਵਿੱਚ ਸਫਲ ਹੋ ਗਈ। ਸਰਕਾਰ ਨੇ ਤਾਂ 2019 ਬੈਚ ਦੇ ips ਅਧਿਕਾਰੀ ਮਨਿੰਦਰ ਸਿੰਘ ਨੂੰ ਵੀ ssp ਦੇ ਅਹੁਦੇ ਤੋਂ suspend ਕੀਤਾ ਹੈ। ਕਿਹਾ ਜਾ ਰਿਹਾ ਕਿ ਉਹਨਾਂ ਗੈਂਗਸਟਰਾਂ ਖਿਲਾਫ ਸਹੀ ਕਾਰਵਾਈ ਨਹੀਂ ਕੀਤੀ, ਜਾਂ ਫਿਰ ਹੋ ਸਕਦਾ ਹੈ ਸਰਕਾਰ ਦੇ ਕਹੇ ਅਨੁਸਾਰ ਕਾਰਵਾਈ ਨਾ ਕੀਤੀ ਹੋਵੇ। ਵੈਸੇ ਮਨਿੰਦਰ ਸਿੰਘ ਨੇ ਅੰਮ੍ਰਿਤਸਰ ਦਿਹਾਤੀ ਦੇ ਜ਼ਿਲ੍ਹਾ police ਮੁਖੀ ਹੁੰਦੇ ਹੋਏ ਆਪਣੇ 9 ਮਹੀਨੇ ਦੇ ਕਾਰਜਕਾਲ ਦੌਰਾਨ ਗੁੰਡਾ ਅਨਸਰਾਂ ਖਿਲਾਫ 12 police ਮੁਕਾਬਲਿਆਂ ਦੀ ਅਗਵਾਈ ਕੀਤੀ। ਦੂਜੇ ਪਾਸੇ RSS ਨਾਲ ਜੁੜੇ ਹੋਏ ਬਲਦੇਵ ਰਾਜ arora ਦੇ ਨੌਜਵਾਨ ਪੁੱਤ ਨਵੀਨ arora ਦੀ ਫਿਰੋਜ਼ਪੁਰ ਮੁੱਖ ਬਾਜ਼ਾਰ ਵਿੱਚ ਸ਼ਰੇਆਮ ਦੋ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਫਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਕੀ ਇਸ ਤਰ੍ਹਾਂ ਫਿਰ ਸਾਰੇ ssp suspend ਕੀਤੇ ਜਾਣਗੇ? ਪ੍ਰਸ਼ਾਸਨਿਕ ਸੇਵਾਵਾਂ ਵਿੱਚ ਜਾਣ ਲਈ ਪੂਰੀ ਜਾਨ ਲਾਉਣੀ ਪੈਂਦੀ ਹੈ, ਤਾਂ ਕਿਤੇ ਜਾ ਕੇ ਲੱਖਾਂ ਵਿੱਚੋਂ ਇੱਕ ਦੀ IAS ਜਾਂ ips ਵਜੋਂ ਚੋਣ ਹੁੰਦੀ ਹੈ। ਇਸ ਵਿੱਚ ਦੋ ਰਾਵਾਂ ਨਹੀਂ ਕਿ ਕਈ ਅਧਿਕਾਰੀਆਂ ਦਾ ਆਮ ਜਨਤਾ ਪ੍ਰਤੀ ਰਵੱਈਆ ਬੇਹੱਦ ਮਾੜਾ ਹੁੰਦਾ ਹੈ ਅਤੇ ਇਹਨਾਂ ਵਿੱਚੋਂ ਕਈ ਤਾਂ ਆਮ ਲੋਕਾਂ ਨੂੰ ਕੁਝ ਸਮਝਦੇ ਵੀ ਨਹੀਂ, ਪਰ ਇਹਨਾਂ ਅਧਿਕਾਰੀਆਂ ਵਿੱਚ ਹੀ ਕਈ ਅਜਿਹੇ ਵੀ ਨੇ ਜਿਹੜੇ ਸਿਆਸੀ ਦਬਾਅ ਝੱਲਦੇ ਹੋਏ ਵੀ ਆਪਣਾ ਫਰਜ਼ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦੇ ਨੇ। shiromani akali dal ਜੇਕਰ tarn taran ਜ਼ਿਮਨੀ ਚੋਣ ਵਿੱਚ ਦੂਜੇ ਨੰਬਰ ਉੱਤੇ ਆ ਵੀ ਗਿਆ ਤਾਂ ਸੱਤਾਧਾਰੀਆਂ ਨੂੰ ਘਬਰਾਉਣ ਦੀ ਲੋੜ ਨਹੀਂ। ਇਸ ਨਾਲ akali dal ਦਾ ਉਭਾਰ ਪੱਕਾ ਨਹੀਂ ਹੋ ਗਿਆ। ਹਾਂ, ਜੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਹੋ ਜਾਂਦਾ ਹੈ ਤਾਂ ਜ਼ਰੂਰ ਸੱਤਾਧਾਰੀ aam aadmi party ਲਈ ਫਿਕਰ ਵਾਲੀ ਗੱਲ ਹੋ ਸਕਦੀ ਹੈ। ਪਰ ਜਿਸ ਪਾਸੇ ਸਰਕਾਰ ਤੁਰ ਪਈ ਆ ਅਤੇ ਜਿਹੜੇ ਸੁਖਬੀਰ ਸਿੰਘ ਬਾਦਲ ਖਿਲਾਫ FIR ਦਰਜ ਹੋਣ ਦੇ ਆਸਾਰ ਬਣ ਰਹੇ ਨੇ, ਉਸ ਨਾਲ ਕਿਧਰੇ ਸਰਕਾਰ ਸੈਲਫ ਗੋਲ ਨਾ ਕਰ ਬੈਠੇ। ਇਸ ਮੁੱਦੇ ਉੱਤੇ ਦੇਖੋ ਮੰਤਰੀ ਦੇ ਅਹੁਦੇ ਤੋਂ ਹਟਾਏ ਅਤੇ tarn taran ਜ਼ਿਮਨੀ ਚੋਣ ਦੇ ਨਤੀਜੇ ਮਗਰੋਂ ਨਿਯੁਕਤ ਕੀਤੇ aam aadmi party ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਕੀ ਬੋਲੇ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ election ਹੋਈ, ਮੈਂ ਉਸ election ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ, 50 ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ FIR ਵੀ ਦਰਜ ਹੈ, FIR ਪਰਚਾ ਦਰਜ ਹੋਇਆ। ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ akali dal ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ। ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ, ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ aam aadmi party ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ dgp ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ election ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਸਰੇ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤਾਂ ਵੇਖਿਓ 27 'ਚ ਕੀ ਕਰਦੇ ਆ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ SIT ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, tarn taran ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ ਹੈ। ਔਰ ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸਰਗਨਾ ਜਿਹੜੇ ਆ ਉਹ ਤੁਸੀਂ ਅੰਦਰ ਦੇ ਰਹੇ ਹੋ, ਇਦਾਂ ਹੀ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਆ। ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ, ਪਰ ਸੁਖਬੀਰ ਜਿਸ ਰਾਹ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ, ਇਹ ਬੜਾ ਇੱਕ ਘਾਤਕ ਰਸਤਾ, ਇਸ ਰਸਤੇ ਨੂੰ ਜਿਹੜਾ ਰੋਕਣਾ ਚਾਹੀਦਾ। ਜਿੰਨੀ ਮਰਜ਼ੀ ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ। ਜੋ ਕੁਝ ਉੱਥੇ ਹੋਇਆ, ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ akali dal ਦਾ ਏਜੰਡਾ ਸੀਗਾ।
Aam aadmi party ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਵੀ ਇਹੋ ਮੰਗ ਕਰ ਰਹੇ ਨੇ। ਉਹ ਵੀ ਤਾਂ SIT ਬਣਾਉਣ ਦਾ ਰਾਗ ਅਲਾਪ ਰਹੇ ਨੇ। Arora ਜੀ, ਤੁਸੀਂ ਖੁਦ ਸਰਕਾਰ ਦਾ ਹਿੱਸਾ ਹੋ, ਫਿਰ ਮੰਗ ਕਿਹਤੋਂ ਕਰਨੀ? ਬਣਾਓ sit ਅਤੇ ਲਾਓ ਗੱਲ ਸਿਰੇ।
ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗੈਂਗਸਟਰ ਕਿਹਦੀ ਪੈਦਾਇਸ਼ ਹੈ? ਉਹ ਅੱਜ ਤਾਂ ਪੈਦਾ ਨਹੀਂ ਹੋ ਗਏ। ਉਹ ਲੰਬਾ ਸਮਾਂ congress ਤੇ akali dal ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ। ਅਸੀਂ ਤਾਂ ਪੰਜਾਬ ਤਾਂ ਉਹਦੇ ਅੱਜ ਕੰਡੇ ਚੁਗ ਰਿਹਾ ਹੈ। ਹੁਣ ਆ ਜਿਹੜੀ tarn taran ਦੀ ਵੀ election ਹੋ ਕੇ ਹਟੀ ਹੈ, ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ akali dal ਦਾ ਕਿ ਉਹਨਾਂ ਨੂੰ ਆਪਦਾ ਕੋਈ ਵਰਕਰ ਤਾਂ ਨਹੀਂ ਮਿਲਿਆ, ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬੱਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ, ਮੋਤਬਰ ਵਿਅਕਤੀਆਂ ਨੂੰ, tarn taran ਹਲਕੇ ਦਿਆਂ ਨੂੰ ਉਹ ਡਰਾਉਂਦਾ ਰਿਹਾ, ਧਮਕਾਉਂਦਾ ਰਿਹਾ, ਧਮਕੀਆਂ ਦਿੰਦਾ ਰਿਹਾ ਜਾਨੋਂ ਮਾਰਨ ਦੀਆਂ। ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਵ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ IT cell ਦਾ ਜੋ ਇੰਚਾਰਜ ਸੀ ਨਛੱਤਰ ਗਿੱਲ, ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦਾ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ। ਕਿ ਤੇ sukhbir badal ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਉਹਨਾਂ ਕੋਲ, akali dal ਕੋਲ ਕੀ ਕੋਈ ਵਰਕਰ ਨਹੀਂ ਬਚਿਆ? ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ, ਗੁੰਡਾ ਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ, ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵੱਧ ਕੇ ਆਪਦੇ ਕੈਂਡੀਡੇਟ ਵਜੋਂ akali dal ਨੇ ਔਰ sukhbir badal ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ। akali dal ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ sukhbir badal ਨੇ ਇਸ election ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋਰ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ, ਇਹ ਡਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ। ਸਾਬਤ ਕੀ ਕਰਨਾ ਚਾਹੁੰਦੇ ਨੇ ਇਹ? ਇਹ ਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ akali dal ਜੜੋਂ ਖਤਮ ਹੋ ਚੁੱਕਿਆ, ਸਿਰਫ ਔਰ ਸਿਰਫ ਆਪਦੀ ਸਿਆਸੀ ਹੋਂਦ ਬਚਾ ਕੇ ਰੱਖਣਾ ਚਾਹੁੰਦੇ ਨੇ। ਉਹ ਗੈਂਗਸਟਰਾਂ ਨੂੰ, ਗੁੰਡਿਆਂ, ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ ਤਾਂ ਕਿ ਉਹਨਾਂ ਤੋਂ ਡਰਾ ਧਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ sukhbir badal ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ, ਜੋ ਧਮਕੀਆਂ ਮਿਲੀਆਂ ਸੀਗੀਆਂ ਉਹਨਾਂ ਦੇ ਜੋ kanchanpreet ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ, ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ। ਬਲਕਿ ਮੈਂ ਤਾਂ aam aadmi party ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਨ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ akali dal ਦੇ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ, ਇਹਨਾਂ ਗੁੰਡਾ ਅਨਸਰਾਂ ਦੇ ਨਾਲ ਕੀ ਸੰਬੰਧ ਨੇ। ਡਿਟੇਲਡ ਜਾਂਚ ਹੋਣੀ ਚਾਹੀਦੀ ਹੈ, sit ਬਣਨੀ ਚਾਹੀਦੀ ਹੈ।
ਇਸ ਤੋਂ ਵੀ ਅੱਗੇ ਦੀ ਗੱਲ ਕਰਤੀ ਇੱਕ ਹੋਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ। ਉਹਨਾਂ ਤਾਂ ਗੈਂਗਸਟਰਾਂ ਨੂੰ ਵੀ ਦੋ ਵਰਗਾਂ ਵਿੱਚ ਵੰਡਤਾ, ਇੱਕ ਚੰਗੇ ਗੈਂਗਸਟਰ ਅਤੇ ਇੱਕ ਮਾੜੇ ਗੈਂਗਸਟਰ। ਨਾਲ ਹੀ ਉਹ ਕਹਿੰਦੇ ਨੇ ਕਿ ਗੈਂਗਸਟਰ ਮਾੜੇ ਵੀ ਨਹੀਂ ਹੁੰਦੇ, ਪਹਿਲਾਂ ਵੀ ਵਿਵਾਦਾਂ ਨਾਲ ਜੁੜੇ ਰਹੇ। laljit bhullar ਨੇ ਲੱਗਦਾ ਇੱਕ ਹੋਰ ਵਿਵਾਦ ਛੇੜ ਲਿਆ, ਜੋ ਅਗਲੇ ਦਿਨਾਂ ਵਿੱਚ ਸਿਰਫ ਉਹਨਾਂ ਨੂੰ ਨਹੀਂ ਸਰਕਾਰ ਨੂੰ ਵੀ ਮਹਿੰਗਾ ਪੈ ਸਕਦਾ ਹੈ। ਉਹ ਹੈ ਭਗਵੰਤ ਮਾਨ ਸਰਕਾਰ ਵੱਲੋਂ ਪੰਜਾਬ ਦੇ ਲੀਡਰਾਂ ਦੀ ਜਾਸੂਸੀ ਕਰਵਾਉਣ ਦਾ। laljit bhullar ਮੁਤਾਬਕ ਸਰਕਾਰ WhatsApp chat ਤੋਂ ਕਾਲਾਂ ਤੱਕ ਸਭ ਦੀ ਨਿਗਰਾਨੀ ਕਰ ਰਹੀ ਹੈ ਅਤੇ ਸਭ ਕੁਝ ਦੇਖ ਸੁਣ ਰਹੀ ਹੈ।
ਇੱਕ ਗੈਂਗਸਟਰ ਦੀ ਸੱਸ ਨੂੰ MLA ਦੀ akali dal ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ tarn taran ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ ਰੱਬ ਨਾ ਕਰੇ ਕੋਈ byelection ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਜਿਹੜੇ ਬੂਥ ਆਪਾਂ ਵੇਖਿਆ ਵੀ akali dal ਵਧਿਆ, ਉਹ ਕੋਈ akali dal ਨਹੀਂ ਵਧਿਆ, ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ, ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਫੋਨ ਆਉਂਦੇ ਆ। ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸਾਂ akali dal ਨੂੰ ਵੋਟ ਨਾ ਪਾਈ, ਜੇ ਤੁਸਾਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ। ਤੇ ਅਸੀਂ ਮਜਬੂਰੀ ਵੱਸ ਅਸੀਂ ਫਸੇ ਹਾਂ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਤੇ ਮੈਂ ਕੇਂਦਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੇ ਉੱਤੇ ਇੱਕ ਕੋਈ sit ਬਣਾ ਕੇ ਇਹਦੀ ਜਾਂਚ ਕੀਤੀ ਜਾਵੇ ਕਿ ਗੈਂਗਸਟਰਾਂ ਦੇ ਨਾਲ ਕਿਹੜੇ-ਕਿਹੜੇ ਲੀਡਰ ਜਿਹੜੇ ਆ ਉਹ ਫੋਨ ਤੇ ਗੱਲਬਾਤ ਕਰਦੇ ਆ, ਕਿਉਂਕਿ ਕੋਈ ਇਹ ਨਾ ਸਮਝੇ ਵੀ ਜਿਹੜੀ ਕੋਈ WhatsApp ਕਾਲ ਆ ਜਾਂ ਕੋਈ WhatsApp chat ਆ ਜਾਂ ਕੋਈ FaceTime ਕਾਲ ਕਰਦਾ ਤੇ ਉਹਦਾ ਪਤਾ ਨਹੀਂ ਲੱਗਦਾ। ਸਰਕਾਰ ਕੋਲ ਬੜੀ ਟੈਕਨੋਲੋਜੀ ਦੀਆਂ ਮਸ਼ੀਨਾਂ ਆ ਗਈਆਂ ਜਿਹਦੇ ਨਾਲ WhatsApp ਕਾਲ ਦਾ ਵੀ ਪਤਾ ਲੱਗ ਜਾਂਦਾ, WhatsApp chat ਦਾ ਵੀ ਪਤਾ ਲੱਗ ਜਾਂਦਾ।
ਫੇਸ ਟਾਈਮ ਵੀ ਜੇ ਕੋਈ ਗੱਲ ਕਰਦਾ ਨਾ, ਉਹਦਾ ਵੀ ਪਤਾ ਲੱਗ ਜਾਂਦਾ। ਤੇ ਮੈਂ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹਦੇ ਤੇ sit ਬਣਾਈ ਜਾਵੇ ਤੇ ਜਾਂਚ ਕੀਤੀ ਜਾਵੇ ਕਿ ਬਾਹਰ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਜਾਂ ਸਾਡੇ ਇੱਥੇ ਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਨਾਲ ਕਿਹੜੇ-ਕਿਹੜੇ ਲੀਡਰ ਫੋਨ ਤੇ ਗੱਲਬਾਤ ਕਰਦੇ ਆ, ਕਿਹੜੇ-ਕਿਹੜੇ ਲੀਡਰਾਂ ਦੇ ਸਬੰਧ ਨੇ। ਤੇ ਇਹ ਜਿਹੜਾ ਮਾਡਲ tarn taran ਦੇ ਵਿੱਚ ਅਪਣਾਇਆ ਸੁਖਬੀਰ ਸਿੰਘ ਬਾਦਲ ਨੇ, ਇਹ ਮਾਡਲ ਹੁਣ ਸੁਖਬੀਰ ਸਿੰਘ ਬਾਦਲ ਪੂਰੇ ਪੰਜਾਬ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਕਹਿੰਦੇ ਆ ਨਾ ਵੀ ਸੁਖਬੀਰ ਸਿੰਘ ਬਾਦਲ ਵੀ ਆ ਗਿਆ ਤੇ ਡਾਇਨਾਸੌਰ ਬੰਨੀ ਆਉਂਦਾ ਸੰਗਲ ਨਾਲ, ਵੀ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਸਿੰਘ ਬਾਦਲ ਵੀ ਆ ਗਿਆ। ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆ, ਨਾ ਡਾਇਨਾਸੌਰ ਆਉਣੇ ਆ, ਨਾ ਸੁਖਬੀਰ ਸਿੰਘ ਬਾਦਲ ਆਉਣਾ ਵਾ। akali dal ਤੋਂ ਸੁਖਬੀਰ ਸਿੰਘ ਜਿੰਨਾ ਚਿਰ ਲਾਂਭੇ ਨਹੀਂ ਹੁੰਦਾ, ਓਨਾ ਚਿਰ akali dal ਸਰਵਾਈਵ ਨਹੀਂ ਹੋ ਸਕਦਾ। akali dal ਨੂੰ ਡੋਬਣ ਵਾਲਾ ਹੀ ਬਾਦਲ ਪਰਿਵਾਰ ਆ, ਬਾਦਲ ਪਰਿਵਾਰ ਨੇ ਡੋਬ ਕੇ ਰੱਖਤਾ, ਪਰਚਿਆਂ ਦੀ ਰਾਜਨੀਤੀ ਕੀਤੀ। ਤੇ ਜੇ ਫਿਰ ਗੈਂਗਸਟਰ ਬਣਾਏ ਆ, ਇੱਕ ਵੀ ਬੰਦਾ ਇਹੋ ਜਿਹਾ ਦੱਸ ਦੇਣ ਸਾਡੀ ਪਾਰਟੀ ਦੇ ਕਿਸੇ MLA, ਕਿਸੇ ਮੰਤਰੀ, ਕਿਸੇ ਸਾਡੇ ਸਰਪੰਚ, ਕਿਸੇ ਸਾਡੇ ਚੇਅਰਮੈਨ ਦਾ ਕਿਸੇ ਗੈਂਗਸਟਰ ਨਾਲ ਕੋਈ ਸਬੰਧ ਵੀ ਹੋਵੇ। ਜੇ ਬਣਾਏ ਗੈਂਗਸਟਰ ਤੇ ਉਹ ਫਿਰ ਪੁਰਾਣੀਆਂ ਰਵਾਇਤੀ ਪਾਰਟੀਆਂ akali dal congress ਨੇ ਬਣਾਏ ਆ। ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਕੋਈ ਵੀ ਮਾੜੇ ਨੇ ਜਾਂ ਕੋਈ ਗਲਤ ਨੇ, ਪਰ ਜਿਹੜਾ ਬੰਦਾ ਕਾਨੂੰਨ ਨੂੰ ਹੱਥ 'ਚ ਲੈਂਦਾ ਨਾ ਗੈਂਗਸਟਰ, ਕਈ ਗੈਂਗਸਟਰ ਇਹਨਾਂ ਅਕਾਲੀਆਂ ਕਾਂਗਰਸੀਆਂ ਨੇ ਝੂਠੇ ਪਰਚੇ ਕਰਾ ਕਰਾ ਕੇ ਵੀ ਬਣਾਏ ਆ।
Aam aadmi party ਦੇ ਇੱਕ ਹੋਰ ਬੁਲਾਰੇ blatej Pannu ਨੇ ਵੀ ਇਸ ਮੁੱਦੇ ਉੱਤੇ ਆਪਣਾ ਪੱਖ ਰੱਖਿਆ ਅਤੇ SIT ਬਣਾਉਣ ਦਾ ਪੱਖ ਪੂਰਿਆ।
ਇੱਕ ਚੀਜ਼ ਜਿਹੜੀ ਉਭਾਰੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਜਾਂ ਉਹਨਾਂ ਦੇ IT wing ਦੇ ਵੱਲੋਂ ਕਿ ਇਹ akali dal ਦੀ ਵਾਪਸੀ, akali dal ਬਾਦਲ ਦੀ ਜਿਹੜੀ ਉਹ ਵਾਪਸੀ ਹੋ ਗਈ। ਪੁਰਾਣੇ ਸਟਾਈਲ ਦੇ ਵਿੱਚ ਇੱਕ ਗੋਲੀ ਆਉਂਦੀ ਸੀ ਕਨੈਣ ਦੀ। ਕਨੈਣ ਦੀ ਗੋਲੀ ਮਾਵਾਂ ਜਿਹੜੀਆਂ ਉਹ ਗੁੜ ਲਾ ਕੇ ਖਵਾ ਦਿੰਦੀਆਂ ਸੀ ਜਾਂ ਸ਼ੂਗਰ ਕੋਟਡ ਆਉਂਦੀ ਸੀ। ਕਿਹਾ ਤਾਂ ਇਹ ਗਿਆ ਕਿ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ। ਟਿਕਟ ਦਿੱਤੀ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਧਰਮੀ ਫੌਜੀ, ਧਰਮੀ ਫੌਜੀ ਕਹਿ ਕੇ ਉਹ ਧਰਮੀ ਫੌਜੀ ਜਿਹੜਾ ਕਿਸੇ ਨੇ ਵੇਖਿਆ ਹੀ ਨਹੀਂ ਕਿ ਉਹ ਕੌਣ ਸੀ, ਕੀ ਉਹ ਧਰਮੀ ਫੌਜੀਆਂ ਦੇ ਵਿੱਚ ਸ਼ਾਮਲ ਸੀ। ਇਸੇ ਕਰਕੇ ਉਹਨੂੰ ਸਾਹਮਣੇ ਨਹੀਂ ਲਿਆਂਦਾ ਗਿਆ ਕਿ ਕਿਤੇ ਅਸਲੀਅਤ ਸਾਹਮਣੇ ਨਾ ਆ ਜਾਏ। ਔਰ ਟਿਕਟ ਦਿੱਤੀ ਗਈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਔਰ ਇਹ ਕਿਹਾ ਜਾ ਰਿਹਾ ਕਿ akali dal ਦੀ ਪਤਾ ਨਹੀਂ ਵਾਪਸੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਸੋਚਦੇ ਆ ਕਿ ਸ਼ਾਇਦ ਅਜੇ ਵੀ ਇਹ 7 ਤੋਂ 17 ਵਾਲਾ ਦੌਰ ਹੈ ਜਿਹਦੇ ਵਿੱਚ ਉਹਨਾਂ ਦੀਆਂ ਇਹੋ ਜਿਹੀਆਂ ਆਪ ਹੁਦਰੀਆਂ ਜਾਂ ਗੈਂਗਸਟਰਾਂ ਨੂੰ ਜਿਹੜਾ ਪਨਾਹ ਦੇਣੀ ਤੇ ਗੈਂਗਸਟਰਾਂ ਨੂੰ ਬੜਾਵਾ ਦੇਣਾ, ਉਹ ਗੱਲਾਂ ਸ਼ਾਇਦ ਅੱਜ ਵੀ ਚੱਲ ਜਾਣਗੀਆਂ। ਇਹ ਚੱਲਣੀਆਂ ਨਹੀਂ। ਉਸ ਟਾਈਮ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਇਹਨਾਂ ਨੇ ਪ੍ਰਮੋਟ ਕੀਤਾ, ਉਹ ਸਭ ਨੂੰ ਪਤਾ। ਅੰਮ੍ਰਿਤਸਰ ਦੇ ਵਿੱਚ ਇੱਕ ASI ਆਪਣੀ ਬੇਟੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ। ਉਹਦੀ ਲਾਸ਼ ਦੇ ਉੱਤੇ ਜਿੰਦਾਬਾਦ ਦੇ ਨਾਅਰੇ ਕਿਹਦੇ ਨਾਂ ਦੇ ਉੱਤੇ ਲੱਗੇ, ਸਭ ਨੂੰ ਪਤਾ। ਲੁਧਿਆਣੇ ਦੇ ਵਿੱਚ ਇੱਕ police ਆਫੀਸਰ ਦੀ ਲੱਤ ਤੋੜ ਦਿੱਤੀ ਜਾਂਦੀ ਹੈ ਇਹਨਾਂ ਦੇ ਬੰਦਿਆਂ ਦੇ ਵੱਲੋਂ। ਉਹ ਗੈਂਗਸਟਰਵਾਦ ਸੀ।
ਫਰੀਦਕੋਟ ਦੇ ਵਿੱਚੋਂ ਇੱਕ ਲੜਕੀ ਨੂੰ ਅਗਵਾ ਕਰ ਲਿਆ ਜਾਂਦਾ, ਕਿੰਨੀ ਦੇਰ ਬਾਅਦ ਉਹ ਪ੍ਰਾਪਤ ਹੁੰਦੀ ਹੈ। ਉਹ ਗੈਂਗਸਟਰਵਾਦ ਸੀ। ਸਿਖਰ ਦੇਖਿਆ ਲੋਕਾਂ ਨੇ ਗੈਂਗਸਟਰਵਾਦ ਦਾ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਈ, ਉਹਦੇ ਵਿੱਚੋਂ ਕਿੰਨੇ ਗੈਂਗਸਟਰ ਭੱਜੇ, ਕਿਹਨੇ ਭਜਾਏ, CCTV ਸਾਰੇ ਕਿਹਨੇ ਜਿਹੜੇ ਸੀ ਉਹ ਡਿਸਟਰੋਏ ਕਰਵਾ ਦਿੱਤੇ, ਇਹ ਸਭ ਨੂੰ ਪਤਾ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਗੈਂਗਸਟਰਵਾਦ ਨੂੰ ਸ਼ਹਿ ਦਿੱਤੀ, aam aadmi party ਦੀ ਸਰਕਾਰ ਕਿਸੇ ਗੈਂਗਸਟਰਵਾਦ ਨੂੰ ਸ਼ਹਿ ਨਹੀਂ ਦਿੰਦੀ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਗੈਂਗਸਟਰਵਾਦ ਨੂੰ ਦੁਬਾਰਾ ਉੱਠਣ ਦੇਣਗੇ। ਅਸੀਂ ਸਰਕਾਰ ਨੂੰ ਔਰ ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿੰਦੇ ਆ ਕਿ ਇਸ ਸੰਬੰਧੀ ਇੱਕ sit ਬਣਾ ਕੇ ਇਹ ਜਾਂਚ ਕੀਤੀ ਜਾਵੇ ਕਿੰਨਾ ਕਿੰਨਾ ਲੋਕਾਂ ਨੂੰ ਇਹ ਧਮਕੀਆਂ ਆਈਆਂ ਤੇ ਇਹ ਧਮਕੀਆਂ ਕਿਸ ਤਰੀਕੇ ਦੇ ਨਾਲ ਦਵਾਈਆਂ ਗਈਆਂ।
shiromani akali dal ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ ਕਿ aam aadmi party ਅਤੇ ਭਗਵੰਤ ਮਾਨ ਸਰਕਾਰ tarn taran ਜ਼ਿਮਨੀ ਚੋਣ ਦੇ ਨਤੀਜੇ ਕਰਕੇ ਬੁਖਲਾਹਟ ਵਿੱਚ ਹੈ। ਇਸੇ ਕਰਕੇ ਅਜਿਹੇ ਗਲਤ ਬਿਆਨ ਦਿੱਤੇ ਜਾ ਰਹੇ ਨੇ, ਗਲਤ ਕਦਮ ਚੁੱਕੇ ਜਾ ਰਹੇ ਨੇ ਅਤੇ ਗ੍ਰਿਫਤਾਰੀਆਂ ਹੋ ਰਹੀਆਂ ਨੇ।
tarn taran ਦੇ ਚੋਣ ਨਤੀਜਿਆਂ ਨੇ ਸਰਕਾਰ ਦੇ ਵਿੱਚ ਘਬਰਾਹਟ ਪੈਦਾ ਕਰਤੀ ਹੈ, ਕਿਉਂਕਿ ਜਿਸ ਤਰੀਕੇ ਦਾ ਪਿਆਰ tarn taran ਦੀ ਜਨਤਾ ਨੇ shiromani akali dal ਦੇ ਲਈ ਦਿਖਾਇਆ, ਜੋ ਵਿਸ਼ਵਾਸ ਵੋਟਰਾਂ ਨੇ shiromani akali dal ਦੇ ਵਿੱਚ ਦਰਸਾਇਆ, ਉੱਥੋਂ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ aam aadmi party ਦੀ ਸਰਕਾਰ ਹੋਵੇ, ਇਹਨਾਂ ਦੇ ਅੰਦਰ ਕੰਬਣੀ ਛਿੜ ਗਈ ਤੇ ਇੱਕ ਵਾਰ ਫੇਰ shiromani akali dal ਦੇ ਲੀਡਰਾਂ ਦੇ ਖਿਲਾਫ police ਨੂੰ ਵਰਤਿਆ ਜਾ ਰਿਹਾ ਹੈ, ਸਰਕਾਰੀ ਮਸ਼ੀਨਰੀ ਨੂੰ ਵਰਤਿਆ ਜਾ ਰਿਹਾ ਹੈ। ਔਰ ਅੱਜ shiromani akali dal ਦੇ IT wing ਦੇ ਪ੍ਰਧਾਨ ਸਰਦਾਰ ਨਛੱਤਰ ਸਿੰਘ ਗਿੱਲ, ਜਿਹੜੇ tarn taran ਦੀ byelection ਦੇ ਵਿੱਚ ਜਿਨ੍ਹਾਂ ਨੇ ਡਟ ਕੇ shiromani akali dal ਦੀ ਲੜਾਈ ਲੜੀ, ਉਹਨਾਂ ਨੂੰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਚੋਂ ਇੱਕ ਕੈਫੇ ਤੋਂ ਜ਼ਬਰਦਸਤੀ police ਨੇ ਆ ਕੇ ਚੱਕਿਆ, ਜਿਸ ਟੀਮ ਦੀ ਅਗਵਾਈ DSP Atul Soni, ਜਿਹੜੇ ਗੋਇੰਦਵਾਲ ਸਾਹਿਬ ਲੱਗੇ ਨੇ, ਉਹ ਕਰ ਰਹੇ ਸੀ। ਨਾਲ ਤਿੰਨ ਗੱਡੀਆਂ ਤੇ 15 ਤੋਂ 20 ਮੁਲਾਜ਼ਮ, ਉੱਥੇ ਕੁੱਟਮਾਰ ਕੀਤੀ ਗਈ ਤੇ ਉਹਨਾਂ ਨੂੰ ਜ਼ਬਰਦਸਤੀ ਉੱਥੋਂ ਚੱਕ ਕੇ ਲੈ ਗਏ ਤੇ ਕਿੱਥੇ ਰੱਖਿਆ ਗਿਆ ਹਾਲੇ ਤੱਕ ਕਿਸੇ ਨੂੰ ਨਹੀਂ ਦੱਸਿਆ ਗਿਆ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਪੰਜਾਬ police ਸਟੇਟ ਬਣ ਗਿਆ? ਨਾਲ ਹੀ dgp ਪੰਜਾਬ ਜਾਂ ਜਿਹੜੇ ਹੋਰ ਅਫਸਰ ਨੇ, ਕੀ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ police ਦਾ ਕੰਮ ਕੱਲਾ ਪੋਲੀਟੀਕਲ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣਾ ਰਹਿ ਗਿਆ? ਸੋ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਭਗਵੰਤ ਮਾਨ ਸਾਹਿਬ, ਕੀ ਆਪਾਂ ਡੈਮੋਕ੍ਰੇਸੀ ਦਾ ਹੁਣ ਗਲਾ ਘੋਟਣਾ ਚਾਹੁੰਦੇ ਹੋ? ਘੋਟ ਹੀ ਦਿੱਤਾ। ਪਰ ਮੈਂ ਯਾਦ ਕਰਾ ਦਿਆਂ ਕਿ ਅਦਾਲਤਾਂ ਹੈ, ਇਨਸਾਫ ਹੋਏਗਾ। ਜਿਹੜਾ ਵੀ police ਮੁਲਾਜ਼ਮ ਸੰਵਿਧਾਨ ਦੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕਰੂਗਾ, ਉਹਨੂੰ ਜਵਾਬਦੇਹੀ ਉਹਦੀ ਅਦਾਲਤਾਂ ਦੇ ਵਿੱਚ ਸੰਵਿਧਾਨ ਮੁਤਾਬਕ ਹੋਏਗੀ। ਸੋ ਮੈਂ ਪੰਜਾਬ ਦੇ dgp ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਜਿਹੜੀ ਹੁਣ ਪੰਜਾਬ ਦੇ ਵਿੱਚ police ਇੱਕ ਪੋਲੀਟੀਕਲ ਸਿਸਟਮ ਦੇ ਵਿੱਚ ਕੰਮ ਕਰ ਰਹੀ ਹੈ ਕਿ ਪੋਲੀਟੀਕਲ ਵਿਰੋਧੀਆਂ ਨੂੰ ਹੁਣ ਇਸ ਤਰੀਕੇ ਪਬਲਿਕ ਪਲੇਸਾਂ ਤੋਂ ਚੱਕਿਆ ਜਾ ਰਿਹਾ? ਇਹਦਾ ਜਵਾਬ ਅੱਜ dgp ਸਾਹਿਬ ਨੂੰ ਸਾਹਮਣੇ ਆ ਕੇ ਦੇਣਾ ਪਊ।